ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਠੀਕ ਹੋ? ਦੁੱਧ ਚੱਕਣ ਲੱਗੇ ਆ ਵੀਰੇ ਡੈਰੀ ਤੋਂ। ਮੀਂਹ ਦੇ ਆਸ ਪੂਰੇ ਪੂਰੇ ਨੇ ਸਾਡੇ ਤਾਂ, ਤਕਰੀਬਨ ਸਾਡੇ ਤਾਂ ਪਿਆ ਹੀ ਨਹੀਂ ਹੈਗਾ ਮੀਂਹ ਬਾਈ ਜੀ। ਤਿੰਨ ਦਿਨ ਹੋ ਗਏ, ਤਿੰਨ ਦਿਨ ਹੋ ਗਏ ਸਾਡੇ ਮੀਂਹ ਨਹੀਂ ਪਿਆ ਬਾਈ। ਆਲੇ ਦੁਆਲੇ ਲੁਧਿਆਣੇ ਕੀ ਆਲੇ ਦੁਆਲੇ ਬਹੁਤ ਮੀਂਹ ਪੈ ਗਿਆ ਬਾਈ, ਜਾਣੀ ਕਿ ਚੌਲ ਦੁਬਾਰਾ ਲੱਗਣ ਵਾਲੇ ਕਰਤੇ, ਇੰਨਾ ਮੀਂਹ ਪੈ ਗਿਆ। ਸਾਡੇ ਬਾਈ ਕਾਲੀ ਘਟਾ ਹੋਈ ਪਈ ਆ ਹੁਣ ਇਸ ਟਾਈਮ। ਦਿਖਾਉਣਾ ਤੁਹਾਨੂੰ, ਐਨ ਪੂਰੀ ਕਾਲੀ ਘਟਾ ਹੋਈ ਪਈ ਆ ਬਾਈ। ਦੇਖ ਮੌਸਮ ਐਨ ਪੂਰਾ ਨਜ਼ਾਰੇ ਵਾਲਾ ਵਾ, ਪਰ ਇਹ ਕੀ ਕਰੀਏ, ਮੀਂਹ ਨਹੀਂ ਪੈਂਦਾ ਹੈਗਾ। ਜੇ ਮੀਂਹ ਪਊ ਬਾਈ ਜੀ ਤਾਂ ਹੀ ਫਾਇਦਾ ਵਾ। ਹਨੇਰਾ ਪੂਰਾ ਹੋਇਆ ਹੋਇਆ ਬਾਈ। ਮੇਰਾ ਵੀਰ ਬਣ ਕੇ ਯਾਰ ਚੈਨਲ ਸਬਸਕ੍ਰਾਈਬ ਕਰ ਦਿਆ ਕਰੋ, ਮੇਰਾ ਵੀਰ ਬਣ ਕੇ ਯਾਰ, ਮਿਹਨਤ ਵਾਲੀ ਗੱਲ ਆ, ਵੀਰ ਬਣ ਕੇ ਕਰ ਦਿਆ ਕਰੋ। ਐਵੇਂ ਆਪਾਂ ਨੰਗ ਮਲੰਗ ਜਿਹਾ ਭੈਣ ਚੋ ਦੇਖ ਕੇ ਉਹ ਕਰ ਦਿੰਨੇ ਆ, ਉਹ ਸਾਲੀਆਂ ਫਿਰ ਚੰਮ ਜਾਂਦੀਆਂ ਨੇ। ਇਹੋ ਜਿਹਿਆਂ ਨੂੰ ਆਪਾਂ ਸਬਸਕ੍ਰਾਈਬ ਕਰਦੇ ਆ। ਵੀਰ ਬਣ ਕੇ ਯਾਰ ਵਧੀਆ ਬੰਦੇ ਨੂੰ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਨਾਲੇ ਤਾਂ ਤੁਹਾਨੂੰ ਯਾਰ ਵੀਰੇ ਮੰਨ ਲਓ ਵੀ ਹੁਣ ਅਸੀਂ ਪਿੰਡਾਂ ਜਾ ਰਹੇ ਨੇ, ਪਿੰਡਾਂ ਦੇ ਵਿੱਚ ਰਹਿੰਦੇ ਆ, ਹੁਣ ਅਸੀਂ ਤੁਹਾਨੂੰ ਦੱਸ ਤਾਂ ਸਕਦੇ ਆ ਭਾਈ ਸਾਡੇ ਪਿੰਡਾਂ 'ਚ ਆਹ ਚੀਜ਼ ਚੱਲਦੀ ਆ, ਆਹ ਚੀਜ਼ ਆਹ ਚੀਜ਼ ਦਾ ਰਿਵਾਜ ਆ, ਸਾਡੇ ਪਿੰਡ ਇਹ ਹੋ ਗਿਆ, ਸਾਡੇ ਪਿੰਡਾਂ 'ਚ ਐਂ ਹੋ ਗਿਆ। ਤਾਂ ਕਹਿਣਾ ਵੀਰ ਬਣ ਕੇ ਯਾਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਠੀਕ ਆ ਨਾ? ਉਹਦੇ ਨਾਲ ਵੀਰੇ ਨਾਲੇ ਤਾਂ ਯਾਰ ਮੈਨੂੰ ਥੋੜਾ ਜਿਹਾ ਹੋ ਜੂਗਾ ਵੀ ਹਾਂ ਯਾਰ ਚੈਨਲ ਮੇਰਾ ਸਬਸਕ੍ਰਾਈਬ ਕਰਨ ਲੱਗ ਗਏ ਭਰਾ ਆਪਣੇ, ਵਧੀਆ ਗੱਲ ਆ, ਠੀਕ ਆ ਨਾ? ਤਾਂ ਹੀ ਕਹਿਣਾ ਮੈਂ ਵੀਰੇ ਵੀਰ ਬਣ ਕੇ ਯਾਰ ਕਰ ਲਿਆ ਕਰੋ। ਐਵੇਂ ਚੈਨਲ ਸਬਸਕ੍ਰਾਈਬ ਕਰ ਲਓਗੇ ਵੀਰੇ, ਉਹ ਚ ਯਾਰ ਪਤਾ ਕੀ ਗੱਲ ਆ, ਦੇਖੋ ਥੋੜਾ ਜਿਹਾ ਮੈਨੂੰ ਵੀ ਹੋ ਜਾਊਗਾ ਯਾਰ ਹਾਂ ਸਾਡੇ ਭਾਈ ਨੇ ਭਾਈ ਨੇ ਸਾਡੇ ਨਾਲ ਤੁਰਦੇ ਨੇ, ਹੋਰ ਨਹੀਂ ਕੋਈ ਗੱਲ ਹੈਗੀ ਯਾਰ। ਆਪਾਂ ਐਵੇਂ ਜਿਹੜੀਆਂ ਚਾਂਵਲੀ ਜਾਂਦੀਆਂ ਨੇ ਜਨਾਨੀਆਂ ਨੰਗੀਆਂ ਨੰਗੀਆਂ, ਉਹਦੇ ਪਿੱਛੇ ਆਪਾਂ ਉਹਨਾਂ ਨੂੰ ਸਬਸਕ੍ਰਾਈਬ ਕਰ ਲੈਂਦੇ ਆ, ਉਹ ਚਾਂਵਲ ਜਾਂਦੀਆਂ ਨੇ ਬਾਈ, ਉਹ ਬਾਅਦ ਚ ਫਿਰ ਰੱਬ ਨੂੰ ਟੱਪ ਦੱਸਦੀਆਂ ਨੇ। ਕਿਉਂਕਿ ਆਪਾਂ ਵੀਰੇ ਨਵਾਂ ਚੈਨਲ ਖੋਲਿਆ ਵਾ, ਬਣਾਇਆ ਵਾ, ਤੇ ਰੱਬ ਭਲਾ ਕਰੇ। ਪਿੰਡਾਂ ਵਾਲੇ ਹੈਗੇ ਆ ਵੀਰੇ, ਪਿੰਡਾਂ ਦੀਆਂ ਵੀਡੀਓ ਆਇਆ ਕਰਨਗੀਆਂ, ਵਿੱਚ ਸ਼ਾਰਟ ਵੀ ਪਾ ਦਿੰਨੇ ਆਪਾਂ ਵੀਡੀਓ। ਹਜੇ ਆਪਾਂ ਨੂੰ ਬਾਹਲਾ ਪਤਾ ਨਹੀਂ ਹੈਗਾ, ਠੀਕ ਆ ਨਾ। ਜਦੋਂ ਆਪਣੇ ਯਾਨੀ ਕਿ ਭਰਾ ਆਪਣੇ ਜ਼ਿਆਦਾ ਜੁੜਨ ਲੱਗ ਗਏ, ਉਸ ਹਿਸਾਬ ਨਾਲ ਫਿਰ ਆਪਾਂ ਨੂੰ ਪਤਾ ਵੀ ਲੱਗ ਜੂ। ਆਹ ਦੇਖ ਲਓ ਬਾਈ ਜੀ, ਪਿੰਡਾਂ ਦੇ ਵਿੱਚ ਐਨ ਸਾਡੇ ਤਾਂ ਮੀਂਹ ਵੀ ਨਹੀਂ ਪਿਆ ਬਾਈ, ਦੋ ਤਿੰਨ ਦਿਨ ਹੋ ਗਏ, ਆਲੇ ਦੁਆਲੇ ਤਾਂ ਮੀਂਹ ਬਹੁਤ ਪਿਆ ਵਾ। ਕਾਲੀ ਘਾਹ ਛਾਈ ਪਈ ਆ ਲੈ ਬਾਈ, ਚੌਲ ਲੱਗੇ ਪਏ ਨੇ, ਚੌਲ ਪਾਣੀ ਮੰਗਦੇ ਨੇ। ਲੈ ਸਾਡੇ ਤਾਂ ਪੂਰੀ ਕਾਲੀ ਘਟਾ ਛਾਈ ਪਈ ਆ ਬਾਈ, ਮੀਂਹ ਪੈਂਦਾ ਹੀ ਨਹੀਂ ਹੈਗਾ। ਲੈ ਦੇਖੋ ਯਾਰ ਮੌਸਮ ਕਿੰਨਾ ਸੋਹਣਾ ਮੌਸਮ ਆ। ਤਾਂ ਕਹਿਣਾ ਵੀਰ ਬਣ ਕੇ ਸਾਡੇ ਤਾਂ ਵੀਰੇ ਇਹੋ ਜਿਹੀ ਸਾਡੇ ਦਾ ਪਿੰਡਾਂ ਵਾਲਾ ਕਹਿੰਦੇ ਹੁੰਦੇ ਆ ਬਲੌਗ, ਸਾਡੇ ਤਾਂ ਵੀਰੇ ਪਿੰਡਾਂ ਵਾਲੀ ਵੀਡੀਓ ਵੂਡੀਓ ਆਇਆ ਕਰੂਗੀ। ਬਲੌਗ ਵਲੂਗ ਦਾ ਵੀਰੇ ਆਪਾਂ ਨੂੰ ਐਂ ਤੁਹਾਨੂੰ ਸਿੱਧੀ ਜਿਹੀ ਗੱਲ ਦੱਸੀਏ, ਬਾਹਲਾ ਹੈ ਵੀ ਨਹੀਂ ਚਾ ਆਪਾਂ ਨੂੰ। ਐਂ ਆ ਵੀ ਯਾਰ ਚਲੋ ਜਿਹੜੀਆਂ ਕੁੜੀਆਂ ਬੋਲਦੀਆਂ ਨੇ, ਕੱਪੜੇ ਲੀੜੇ ਲਾਹ ਕੇ ਨੰਗ ਮਲੰਗ ਕਰਦੀਆਂ ਨੇ, ਆਪਾਂ ਨੂੰ ਜੇ ਮੰਨ ਲਓ ਵੀ ਆਪਾਂ ਉਹਨਾਂ ਦਾ ਚੈਨਲ ਫੋਲੋ ਵੀ ਕਰ ਲੈਂਦੇ ਆ, ਫੇਰ ਮੰਨ ਲਓ ਵੀ ਆਪਾਂ ਨੂੰ ਉਹ ਫੁੱਦੂ ਦੱਸਣ ਲੱਗ ਜਾਂਦੀਆਂ ਨੇ। ਹੋਰ ਨਹੀਂ ਕੋਈ ਗੱਲ ਹੈਗੀ ਯਾਰ ਬਾਈ। ਆਹ ਦੇਖਿਆ ਨਹੀਂ ਤੁਸੀਂ ਪੀਜ਼ਾ ਭੈਣ ਜੋ ਪੀਜੇ ਵਾਲੇ ਦਾ, ਪੀਜੇ ਵਾਲੇ ਦੀ ਵੀਡੀਓ ਆਈ ਆ, ਕਹਿੰਦਾ ਜਿਹੜੇ ਪੀਜੇ ਵਾਲਾ ਕਹਿੰਦਾ ਵੀ ਜਿਹੜੇ ਆਪਣੇ ਕਹਿੰਦਾ ਜਿਹੜੇ ਮੇਰੇ ਚੈਨਲ ਸਬਸਕ੍ਰਾਈਬ ਕੀਤਾ ਜਿਨ੍ਹਾਂ ਨੇ, ਜਿਹੜਾ ਮੇਰੇ ਫੈਨ ਨੇ, ਕਹਿੰਦਾ ਕੁੱਲੜ ਪੀਜੇ ਵਾਲਾ ਕਹਿੰਦਾ ਵੀ ਜਿਹੜੇ ਮੇਰੇ ਫੈਨ ਨੇ, ਕਹਿੰਦਾ ਉਹ ਉਹ ਗਾਲਾਂ ਕੱਢੀਆਂ ਯਾਰ ਬਾਈ ਉਹਨੇ ਅੱਜ ਕੱਲ ਗਾਲਾਂ ਕੱਢੀਆਂ ਪੂਰੀਆਂ ਰੱਜ ਕੇ, ਫੈਨਾਂ ਨੂੰ ਗਾਲਾਂ ਕੱਢੀਆਂ। ਕਹਿੰਦਾ ਤੁਸੀਂ ਕਰ ਲਓ ਜਿਹੜਾ ਕੋਈ ਕਰਦਾ ਵਾ। ਤਾਂ ਮੈਂ ਤੁਹਾਨੂੰ ਕਹਿਣਾ ਨਾ ਵੀਰੇ, ਇਹੋ ਜਿਹੇ ਬੰਦਿਆਂ ਦਾ ਚੈਨਲ ਯਾਰ ਆਪਾਂ ਆਪਾਂ ਨੂੰ ਵੀ ਥੋੜੀ ਜਿਹੀ ਘਾਟ ਆ ਬਾਈ ਬਣ ਕੇ, ਠੀਕ ਆ ਨਾ। ਆਪਾਂ ਵੀ ਥੋੜਾ ਜਿਹਾ ਯਾਰ ਉਹਦੇ ਕਹਿਣ ਨੂੰ ਸਵਾਦ ਜੇ ਲੈਣ ਚੱਲ ਜਾਂਦੇ ਆਪਾਂ ਵੀ, ਸਵਾਦ ਜਿਹਾ ਲੈ ਲਈਏ ਵੀ ਆਪਾਂ ਵੀ ਕਰਕੇ ਫੋਲੋ। ਉਹ ਗਲਤ ਆ ਯਾਰ ਵੀਰੇ ਗੱਲ, ਐ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ ਯਾਰ। ਉਹਨਾਂ ਨੂੰ ਯਾਰ ਘਰੇ ਦਾ ਕੋਈ ਪੁੱਛਦਾ ਨਹੀਂ ਹੈਗਾ। ਕਹਿੰਦਾ ਮੇਰੀ ਵੀਡੀਓ ਹੁਣ ਕਹਿੰਦਾ ਵੀ ਮੇਰੇ ਪਰਸਨਲ ਬੰਦਿਆਂ ਨੇ ਲੀਕ ਕਰਤੀ, ਫੇਰ ਕੀ ਹੋ ਗਿਆ? ਕਹਿੰਦਾ ਇਹ ਲੀਕ ਕਰਤੀ, ਇਹ ਕਹਿੰਦਾ ਵੀ ਵੀਡੀਓ ਮੇਰੀ ਲੀਕ ਕਰਤੀ, ਫੇਰ ਕੀ ਹੋ ਗਿਆ? ਲੈ ਦੱਸ, ਇਹ ਕੋਈ ਗੱਲ ਆ? ਫੇਰ ਕੀ ਹੋ ਗਿਆ? ਆ ਦੇਖੋ ਬਾਈ ਪਿੰਡਾਂ ਦਾ ਨਜ਼ਾਰਾ ਦੇਖੋ, ਦੇਖੋ ਬਾਈ, ਇਹੋ ਜਿਹਾ ਨਜ਼ਾਰਾ ਲੱਭਣਾ ਯਾਰ ਕਿਤੇ। ਲੈ ਲੱਭਣੀ ਨਹੀਂ ਮੌਜ ਪੰਜਾਬ ਵਰਗੀ ਬਾਈ, ਸੱਚੀ ਨਹੀਂ ਲੱਭਣੀ ਲੈ ਯਾਰ। ਦੇਖੋ ਵੀਰੇ, ਡੈਰੀ ਦਾ ਕੰਮ ਆਪਣਾ ਵੀਰੇ, ਦੁੱਧ ਚੱਕਣ ਗਏ ਹੋਏ ਆ। ਵੀਰ ਬਣ ਕੇ ਯਾਰ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਮੇਰਾ ਵੀਰ ਬਣ ਕੇ, ਮਿਹਨਤ ਵਾਲੀ ਗੱਲ ਆ। ਵੀਡੀਓ ਪਾਇਆ ਕਰਾਂਗੇ ਯਾਰ, ਰੋਜ਼ ਲਾਈਵ ਹੋਇਆ ਕਰਾਂਗੇ। ਠੀਕ ਆ ਵੀਰੇ, ਧੰਨਵਾਦ ਤੁਹਾਡਾ ਬਹੁਤ ਬਹੁਤ। ਉੱਚੀ ਨੀਵੀਂ ਬੋਲੀ ਗਈ ਤਾਂ ਮਾਫ ਕਰਨਾ ਵੀਰ ਬਣ ਕੇ।